ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜਿਹੜੇ ਵੀਰ ਰੋਜ਼ਾਨਾ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਆਲੂਆਂ ਦੀ ਪਟਾਈ ਤੋਂ ਬਾਅਦ ਚਲਾਤਾ ਜੀ ਕੰਮ ਖੇਤ ਪੱਧਰ ਕਰਨ ਦਾ। ਨਾਲ ਹੁੰਦੇ ਜਿਹੜੇ ਜਿਹੜੇ ਪਲਾਟ ਵਿਹਲੇ ਹੋਈ ਜਾਂਦੇ ਨੇ ਤੇ ਲੇਜ਼ਰ ਆਪਾਂ ਨੇ ਹੱਕਤਾ ਆਪਣਾ ਦਸ ਫੁੱਟਾ। ਆ ਲਓ ਜੀ, ਤੁਹਾਡੇ ਸਾਹਮਣੇ ਆ ਲੈਂਡ ਫੋਰਸ ਵਾਲਿਆਂ ਦਾ ਬਵੰਜਾ ਦਸ ਮਗਰ ਚੱਲਦਾ, ਕਰੋ ਚੈੱਕ। ਚੰਗੀ ਤਰ੍ਹਾਂ ਪਲਾਟ ਪੱਧਰ ਕਰਕੇ ਫੇਰ ਇਹ ਮੱਕੀ ਦੀ ਬਿਜਾਈ ਕਰਾਂਗੇ ਸਟਾਰਟ। ਜੱਸਾ ਬਾਈ ਹਲੇ ਮੱਕੀ ਬੀਜਣ ਲੱਗਿਆ ਨਹੀਂ, ਇਸ ਕਰਕੇ ਲੇਜ਼ਰ ਤੇ ਚੱਲਦਾ। ਦੋ ਤਿੰਨ ਦਿਹਾੜੀਆਂ ਲੇਜ਼ਰ ਤੇ ਲਾਊਗਾ ਤੇ ਉਹ ਤੋਂ ਬਾਅਦ ਮੱਕੀ ਦਾ ਕੰਮ ਹੋ ਜੂ ਸਟਾਰਟ। ਹਲੇ ਬੀਜ ਮਿਲਣ ਨਹੀਂ ਲੱਗਿਆ ਤੇ ਨਾਲੇ ਥੋੜ੍ਹਾ ਜਿਹੀ ਠੰਡ ਵੀ ਪੈ ਰਹੀ ਆ ਕਿਉਂਕਿ ਕੋਰਾ ਪੈ ਰਿਹਾ। ਬਾਰਾਂ ਸੌ ਚੱਕਰਾਂ ਤੇ ਚਲਾਉਂਦਾ ਮਿੱਠੀ ਚਾਲ ਤੇ। ਜੀ ਮਿੱਤਰੋ, ਚੱਲਦਾ ਕੰਮਕਾਰ ਪਟਾਈ ਦਾ, ਪਰ ਆਲੂ ਗਿੱਲੇ ਕਰਕੇ ਰਹਿੰਦਾ ਬਹੁਤ ਆ। ਦੁਬਾਰੇ ਮਸ਼ੀਨ ਫੇਰਨੀ ਪੈਣੀ ਆ, ਇੰਨਾ ਆਲੂ ਸਮਝ ਲਓ ਵੀ ਤੁਸੀਂ ਗਿੱਲੇ ਕਰਕੇ ਰਹਿ ਰਿਹਾ। ਠੇਕੇਦਾਰ ਸਾਹਿਬ ਲੱਗੇ ਨੇ ਆਪ ਪੱਟਣ। ਉਤਰਿਆ, ਮੈਂ ਲਾਉਣਾ ਗੇੜਾ। ਬਹੁਤ ਘੱਟ ਗੇੜੇ ਨੇ ਜਿਹੜਾ ਐਦਾਂ ਆਲੂ ਪੱਟੇ ਜਾਂਦੇ ਨੇ, ਨਹੀਂ ਤਾਂ ਡਲੇ ਹੀ ਆਉਂਦੇ ਨੇ ਨਿਰੇ। ਤੇ ਆਹ ਦੇਖੋ, ਪੂਰੀ ਮਸ਼ੀਨ ਸਾਫ਼ ਕਰਨ ਦੇ ਬਾਵਜੂਦ, ਠੀਕ ਲਾਈਨਾਂ ਕੱਢਣ ਦੇ ਬਾਵਜੂਦ, ਉਹ ਤੋਂ ਬਾਅਦ ਕਿਤੇ ਜਾ ਕੇ ਦੁਪਹਿਰਾ ਲੱਗਣ ਦੇ ਨਾਲ ਤਾਂ ਕਿਤੇ ਜਾ ਕੇ ਮਾੜੇ ਮੋਟੇ ਆਲੂ ਦੇਖਣ ਲੱਗੇ ਨੇ, ਨਹੀਂ ਤਾਂ ਬਹੁਤ ਜ਼ਿਆਦਾ ਢੇਲੇ ਆਉਂਦੇ ਨੇ। ਹਰ ਗੁੱਲੀ ਡੰਡੇ ਨੇ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ। ਗੁੱਲੀ ਡੰਡੇ ਵਾਲਾ ਤੁਹਾਨੂੰ ਪਤਾ ਵੀ ਇੱਦਾਂ ਦੇ ਹੁੰਦੇ ਨੇ ਡਲੇ ਫਿਰ, ਕਿਉਂਕਿ ਮਿੱਟੀ ਖੁੱਲ੍ਹਦੀ ਨਹੀਂ ਹੁੰਦੀ ਉਹ। ਜੀ ਨਵੇਂ ਪਲਾਟ 'ਚ ਲਾਗੇ ਤੇ ਲੇਬਰ ਆਹ, ਤੇ ਦੇਖੋ ਨਿਰੇ ਗੁੱਲੀ ਡੰਡੀ ਵਾਲਾ ਪਲਾਟ ਤੀਗਾ ਤੇ ਐਦਾਂ ਦੀ ਕਰਤੀ ਸਫਾਈ ਮਸ਼ੀਨ ਨੇ, ਐਨ ਵੱਢਤਾ ਜੜੋਂ।
ਤੇ ਜਾਣ ਕੇ ਥੋੜਾ ਜਿਹਾ ਉੱਤੇ ਰੱਖਿਆ ਇਹ, ਥੋੜਾ ਜਿਹਾ ਇਸ ਕਰਕੇ ਉੱਤੇ ਰੱਖਿਆ, ਫਿਰ ਜਿਹਦਾ ਨਾਲ ਹੁੰਦੇ ਪੱਟੀਏ ਤਾਂ ਤਾਂ ਠੀਕ ਹੈ, ਨਹੀਂ ਮਾੜਾ ਮੋਟਾ ਜੇ ਕਿਤੇ ਆਲੂ ਨੰਗਾ ਹੋ ਜਾਵੇ ਫਿਰ ਤੁਹਾਨੂੰ ਪਤਾ ਦੋ ਤਿੰਨ ਦਿਨ ਚ ਹਰਾ ਹੋ ਜਾਣਾ, ਕਿਉਂਕਿ ਚਗਾਈ ਹੋਣੀ ਆ ਘੱਟ ਪਲਾਟ ਦੀ ਕੱਖਾਂ ਵਾਲੇ ਕਰਕੇ, ਤੇ ਗਿੱਲਾ ਵੀ ਆ ਥੋੜਾ ਜਿਹਾ, ਇਸ ਕਰਕੇ ਥੋੜਾ ਜਿਹਾ ਉੱਚਾ ਰੱਖ ਕੇ ਵੱਢਤਾ ਤਾਂ ਲੱਗਦਾ ਤੁਹਾਨੂੰ, ਨਹੀਂ ਤਾਂ ਐਨ ਰੜਾ ਕਰ ਦਿੰਦਾ ਵਧੀਆ। ਤੇ ਪਰ ਪਟਾਈ ਦੇਖੋ ਤੁਸੀਂ, ਡਲੇ ਹੀ ਆਉਂਦੇ ਨੇ, ਜਮੇ ਹੀ ਸਵਾਦ ਵਾਲਾ ਕੰਮ ਨਹੀਂ ਆਲੂ ਦੀਂਦਾ, ਜਮੇ ਨਹੀਂ ਦੀਂਦਾ। ਮਨ ਦੁਖੀ ਹੋ ਗਿਆ ਇੱਥੇ ਆ ਕੇ ਤਾਂ ਪਲਾਟ 'ਚ ਤਾਂ ਜੜਾਂ ਕਾਰਨ, ਗੁੱਲੇ ਡੰਡੇ ਦੀਆਂ ਕਾਰਨ। ਆਹ ਦੇਖੋ ਇਦਾਂ ਦਾ ਜਾਲਾ ਬਣਿਆ ਪਿਆ। ਲਓ ਆਲੂ ਹੈ ਬਹੁਤ, ਅੱਧੋ ਅੱਧੀ ਦਾ ਨੁਕਸਾਨ, ਅੱਧਾ ਚੁਗ ਹੋਊ, ਅੱਧਾ ਦੁਬਾਰੇ ਮਸ਼ੀਨ ਫੇਰ ਹੋਊਗੀ, ਇੰਨਾ ਜ਼ਿਆਦਾ ਨੁਕਸਾਨ ਆ। ਲਓ ਮਿੱਟੀ ਉਹ ਕੱਢੀ ਪਈ ਆ ਜਾ, ਦੇਖ ਲਓ ਮਸ਼ੀਨ ਨੇ ਜਮਾਂ ਹੀ ਹੌਲੀ ਤੋਂ ਹੌਲੀ ਚਲਾ ਕੇ ਵੀ, ਸਲੋ ਚਲਾ ਕੇ ਵੀ। ਸਾਰਾ ਬੰਦਾ ਖੁਸ਼ ਪੂਰਾ ਬੜੀਆ। ਚਾਹ ਚੂ ਪੀ ਕੇ ਆਏ ਨੇ, ਹਲੇ ਬੰਦੇ ਇਕੱਠੇ ਨਹੀਂ ਹੋਏ, ਅੱਧੇ ਕੁ ਆ ਗਏ, ਅੱਧੇ ਕੁ ਆਉਂਦੇ ਨੇ।
की कहै छै बिलवा बिलवे वाले छै गिरल सरदार रसगुल्ला लाबि कऽ देलकै से खुश खोजै छै।
ਇੱਕ ਪੱਟੇ ਹੋਏ ਦੇ ਵਿੱਚ ਦੁਬਾਰੇ ਗੇੜਾ ਲਾ ਰਹੇ ਆ, ਕਿੰਨਾ ਨੁਕਸਾਨ ਆ ਤੁਹਾਡੇ ਸਾਹਮਣੇ ਆ। ਦੇਖੋ ਆਲੂ ਕਿਵੇਂ ਪਿਆ, ਲਓ ਪਿਆ ਕਿ ਨਹੀਂ ਪੂਰਾ। ਇਹ ਦੁਬਾਰੇ ਗੇੜਾ ਲੱਗਿਆ, ਪੱਟੇ ਹੋਏ ਦੇ ਵਿੱਚ ਦੁਬਾਰੇ ਮਸ਼ੀਨ ਚੱਲ ਰਹੀ ਆ। ਆ ਲਓ ਜੀ ਸਾਹਮਣੇ ਹੀ ਕਰੋ ਚੈੱਕ, ਇੰਨਾ ਆਲੂ ਦੁਬਾਰੇ ਨਿਕਲ ਰਿਹਾ। ਲਾਡੀ ਬਾਈ ਚਲਾ ਰਿਹਾ, ਦਿਖਾ ਦਿੰਦਾ ਤੁਹਾਨੂੰ ਜੇ ਤੁਸੀਂ ਕਹੋ ਵੀ ਦੂਏ ਲੋਟਾ। ਉਹ ਦੇਖੋ ਸਾਹਮਣੇ ਮੂਹਰੇ ਦੀਂਦਾ ਨਾ ਘੇਰਾ, ਉਹ 'ਚ ਦੁਬਾਰੇ ਲਾ ਰਹੇ ਆ। ਇੰਨਾ ਨੁਕਸਾਨ ਆਲੂ ਦਾ ਦੇਖੋ, ਦੁਬਾਰੇ ਨਿਕਲ ਰਿਹਾ, ਹਲੇ ਦੁਬਾਰੇ ਫੇਰ ਨਿਕਲੂਗਾ ਜਿਹੜਾ ਨਹੀਂ ਮਿੱਟੀ ਚੰਗੀ ਤਰ੍ਹਾਂ ਭੁਰੀ। ਦੂਜੀ ਵਾਰ ਕੱਢ ਰਹੇ ਆ ਇਹਨੂੰ। ਦੇਖੋ ਕਿੰਨੀ ਘੈਂਟ ਬੋਦੀ ਕਰੀ ਆ ਮੁੰਡੇ ਨੇ, ਨਹਾ ਕੇ ਆਇਆ ਐਨ, ਦੇਖੋ ਆਹਾ ਹਾ ਖੁਸ਼ ਸਾਹਮਣੇ ਓਏ। ਹਾਂ ਗੁੱਡ, ਘੈਂਟ ਆ ਪੂਰਾ, ਕਹਿੰਦਾ ਨਜ਼ਾਰੇ ਨੇ ਜੀ ਪੂਰੇ, ਦੇਖੋ ਐਨ। ਲੋ ਚੈੱਕ ਸਾਈਜ਼ ਆਲੂ ਦਾ ਬੋਰੀਆਂ ਦੇ ਵਿੱਚ, ਆ ਲਓ ਸਾਰੀਆਂ ਦੇ, ਆ ਲਓ ਜੀ ਪੂਰਾ ਵਧੀਆ ਸਾਈਜ਼। ਬਾਕੀ ਟੋਕਰੀਆਂ ਕਰ ਲਓ ਚੈੱਕ। ਆਹ ਲੇਬਰ ਨੇ ਵੀ ਪੱਟਤਾ ਜੀ ਆਲੂ, ਇੱਧਰਲਾ ਸਿਰਾ ਨਿਬੜ ਗਿਆ ਕੰਮ ਕਾਰ, ਤੇ ਉਸ ਤੋਂ ਬਾਅਦ ਲੱਗਦੇ ਆ ਲੋਡ ਕਰਨ ਹੁਣ। ਜੀ ਮਿੱਤਰੋ ਬਹੁਤ ਵੀਰ ਰੇਟ ਬਾਰੇ ਪੁੱਛਦੇ ਨੇ, ਅੱਜ ਦਾ ਰੇਟ ਵੀਰੇ ਸਾਢੇ ਦਸ ਰੁਪਈਏ ਰਹਿ ਗਿਆ, ਚਾਲੀ ਐਮ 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 ਤੋਂ ਲੈ ਕੇ ਛਾਂਟੀ ਕਰਕੇ ਆਲੂ ਦਾ। ਦੜੇ ਦਾ ਰੇਟ ਹੋਰ ਵੀ ਘੱਟ ਹੋਊਗਾ ਮਿੱਤਰੋ। ਲਓ ਜੀ ਕਰੋ ਚੈੱਕ, ਗੁੱਲੀ ਡੰਡੇ ਕਰਕੇ ਰੌਣਕ ਹੀ ਖਤਮ ਹੋ ਗਈ ਖੇਤ ਦੀ ਜਮਾਂ ਹੀ।
ਬਹੁਤ ਜ਼ਿਆਦਾ ਜਾੜਾ ਬਣਿਆ ਪਿਆ। ਜਿੰਨਾ ਉਹਨੇ ਸਾਫ਼ ਕਰਕੇ ਵੱਢਿਆ ਤੀ ਤਕਨੀਕ ਨਾਲ, ਸਾਰਾ ਕੁਛ ਵਿੱਚ ਮਿਲਾਤਾ ਤੀ, ਪਰ ਸਫਾਈ ਨਹੀਂ ਆ ਰਹੀ ਮਸ਼ੀਨ ਕੰਨੀਓ। ਇਹ ਮਸ਼ੀਨਾਂ ਦੇ ਵੱਸ ਦਾ ਕੰਮ ਨਹੀਂ ਹੈ। ਇੱਥੇ ਚੱਲੂਗੀ ਗ੍ਰੈਮੇ ਜਾਂ ਪ੍ਰੀਤ, ਉਹੀ ਕਰਨਗੀਆਂ ਸਾਰੇ ਕੰਮ। ਇਹਨਾਂ ਦੇ ਵੱਸ ਤੋਂ ਬਾਹਰ ਆ ਜਿਹੜੀਆਂ ਆਮ ਸਿੰਪਲ ਮਸ਼ੀਨਾਂ ਨੇ। ਲਓ ਜੀ, ਕਰੋ ਚੈੱਕ, ਇੰਨੀ ਕੁ ਸਫਾਈ ਹੈ ਇੰਨੇ ਕੁ ਗੁੱਲੀ ਡੰਡੇ ਨਾਲ। ਤੁਹਾਡੇ ਸਾਹਮਣੇ ਹੀ ਆ, ਦੇਖੋ ਇੱਧਰ। ਆਹ ਲਾਈਨਾਂ ਕੱਟੀਆਂ ਹੋਈਆਂ ਨੇ ਚਾਰ ਤੇ ਦੋ ਆਹ। ਇੰਨਾ ਗੁੱਲੀ ਡੰਡਾ ਇਹ ਖੇਤ ਦੇ ਵਿੱਚ। ਉੱਤੇ ਰੱਖ ਕੇ ਥੋੜ੍ਹਾ ਜਿਹਾ ਕੱਟਿਆ, ਕਿਉਂਕਿ ਫਿਰ ਮਿੱਟੀ ਨਾਲ ਨਹੀਂ, ਆਲੂ ਡੂੰਘਾ ਹੋਣ ਕਾਰਨ ਜੇ ਚੱਲਦਾ ਤਾਂ ਆਲੂ ਨੰਗੇ ਹੋ ਜਾਂਦੇ ਨੇ। ਆਹ ਦੇਖੋ ਜਿਵੇਂ ਨੁਕਸਾਨ ਹੋਇਆ ਵਾ ਆਹ ਖਾਲ ਦੇ ਉੱਤੇ। ਆਹ ਪਲਾਟਾਂ ਦੇ ਵਿੱਚ ਵੀ ਨਿਕਲ ਆਇਆ ਗੁੱਲੀ ਡੰਡਾ ਹੁਣ। ਸਫਾਈ ਤਾਂ ਮਸ਼ੀਨ ਦੀ ਪੂਰੀ ਆ, ਘੈਂਟ ਆ ਪੂਰਾ, ਓਕੇ ਰਿਪੋਰਟ। ਐਂ ਲੱਗਦਾ ਜਿਵੇਂ ਕਣਕ ਬੀਜੀ ਹੁੰਦੀ ਆ ਆਲੂਆਂ ਦੀ ਜਗ੍ਹਾ, ਦੇਖੋ ਇੰਨਾ ਜ਼ਿਆਦਾ ਹੋ ਗਿਆ। ਠੇਕੇਦਾਰ ਲੱਗ ਗਿਆ ਜੀ ਲੋਡਿੰਗ ਕਰਨ, ਇੱਕ ਢਾਂਗ ਲਾਤੀ ਤੇ ਨਾਲ ਟਰੈਕਟਰ ਲੈ ਚੱਲੇ ਆਪਾਂ ਪਹਿਲਾਂ ਹੀ, ਕਿਉਂ ਪਲਾਟ ਤੁਹਾਨੂੰ ਪਤਾ ਗਿੱਲੇ ਨੇ, ਇਸ ਕਰਕੇ ਆਪਾਂ ਨੂੰ ਟੋਚਨ ਦਾ ਪ੍ਰਬੰਧ ਪਹਿਲਾਂ ਕਰਨਾ ਪੈਂਦਾ। ਲਓ ਜੀ, ਅੜਤਾਲੀ ਅੜਤਾਲੀ ਦੀ ਢਾਂਗ ਲਾ ਰਿਹਾ ਠੇਕੇਦਾਰ।
ਇੰਨਾ ਕਿੰਨਾ ਕੁ ਵਜਨ ਆ ਯਾਰ, ਪੰਜਾਹ ਕਿਲੋ ਦਾ ਮੂੰਹ ਮੂੰਹ ਨਹੀਂ ਬਣਦਾ ਇਹ।
ਸਾਹਿਬ ਠੇਕੇਦਾਰ ਕਹਿੰਦੇ ਨੇ ਜਿਹਨੂੰ, ਇਹ ਲੱਗਿਆ ਟਾਂਕਾ ਲਾਉਣ। ਇਹਦਾ ਕੰਮ ਟਾਂਕੇ ਦਾ ਹੀ ਹੈ। ਉਹ ਤੋਂ ਬਾਅਦ ਇਹ ਜਦ ਟਾਂਕਾ ਲਾ ਲੈਂਦਾ, ਫਿਰ ਟਰਾਲੀ ਦੇ ਉੱਤੇ ਖੜ੍ਹ ਕੇ ਢਾਂਗ ਸਹੀ ਕਰਾਉਂਦਾ। ਉੱਪਰਲੀਆਂ ਜਿਹੜੀਆਂ ਤਿੰਨ ਚਾਰ ਬੋਰੀਆਂ ਨੇ, ਪੰਜ ਚਾੜ੍ਹਨੀਆਂ ਹੁੰਦੀਆਂ ਨੇ, ਫਿਰ ਉਹ ਨਾਲ ਹੁੰਦੇ ਉਹ ਚੜਾਉਂਦਾ। ਲਓ ਜੀ ਮਿੱਤਰੋ, ਦੋ ਢਾਂਗਾਂ ਲੱਗ ਗਈਆਂ, ਤੀਸਰੀ ਲੱਗ ਰਹੀ ਆ, ਦੋ ਪੂਰੀਆਂ ਕਰਤੀਆਂ।
ਚਾਰ ਢਾਂਗਾਂ ਪੂਰੀਆਂ, ਪੰਜਵੀਂ ਲੱਗ ਰਹੀ ਆ। ਲੱਗ ਗਿਆ ਇਹਨਾਂ ਦਾ ਕੰਮ ਆ, ਰਹਿ ਗਏ ਪੰਜ ਸੱਤ ਕੁ ਕੱਟੇ, ਉਹ ਤੋਂ ਬਾਅਦ ਦੂਈ ਲੇਬਰ ਲੱਗੂਗੀ। ਹਨੇਰਾ ਹੀ ਹੋ ਜਾਂਦਾ ਰੋਜ਼ ਤਕਰੀਬਨ, ਆਲੂਆਂ ਦੇ ਕੰਮ 'ਚ ਹੁੰਦਾ ਹਨੇਰਾ ਹੀ ਆ। ਲਾਡੀ ਬਾਈ ਖੜਾ ਉੱਤੇ ਆ, ਉਹਦੇ ਪਹਿਲਾਂ ਪਾਉਂਦਾ। ਹੋਰ ਨਾ ਅੱਜ ਬੰਦਾ ਹੈ ਨਹੀਂਗਾ ਵੀਡੀਓ ਬਣਾਉਣੇ ਵਾਲਾ। ਪੀਏ ਲੋਚ ਚਾਰ ਡਾਂਗਾ ਪੂਰੀਆਂ ਤੇ ਪੰਜਵੀਂ ਅੱਧੀ। ਪੂਰੇ ਪਾਇਆ ਛੱਤੀ ਸੌ ਦੋ। ਲਓ ਜੀ, ਦੂਸਰੀ ਲੇਬਰ ਦਾ ਲਾਗੇ ਮਾਲ ਲੋਡ ਕਰਨ ਛੋਟੀ ਟਰਾਲੀ 'ਚ, ਉਹ ਤੋਂ ਬਾਅਦ ਪਲਟੀ ਹੋਣਾ ਮਾਲ। ਤੇ ਪਹਿਲੇ ਕੱਟਾ ਲੱਗ ਗਿਆ ਆ। ਲਓ ਜੀ, ਕਰਤੀ ਸ਼ੁਰੂਆਤ ਬੰਦਿਆਂ ਨੇ। ਆਜੋ ਆਜੋ, ਕਰਾਂ ਹਿੰਮਤ ਨਾਲ ਖਿੱਚ ਦਈਏ ਕੰਮ ਨੂੰ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰਿਆਂ ਦਾ, ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਤਰਪਾਲ ਪੈਣ ਲੱਗ ਗਈ ਟਰਾਲੀ ਤੇ, ਨੌ ਵੱਜ ਗਏ ਜੂਰੀ।
ਠੇਕੇਦਾਰ ਇਧਰੋਂ ਖਿੱਚ ਤੇਰੇ ਕੰਨ ਨੂੰ।
ਕੱਪੜਾ ਪਾ ਕੇ, ਰੱਸਾ ਪਾ ਕੇ ਫੇਰ ਲੈ ਕੇ ਜਾਣੀ ਆ। ਦੇਖੋ, ਤਰਪਾਲ ਪੈਂਦੀ ਆ ਕਾਲੇ ਰੰਗ ਦੀ ਉੱਤੇ ਟਰਾਲੀ ਦੇ। ਲਾਡੀ ਬਾਈ ਪਵਾ ਰਿਆ ਕੋਲ ਖੜਾ। ਉਹ ਤੋਂ ਬਾਅਦ ਪੈਣਾ ਰੱਸਾ ਚੰਗੀ ਤਰ੍ਹਾਂ, ਫਿਰ ਚੱਲਦੇ ਆ ਪਿੰਡ ਨੂੰ। ਸਹੀ ਨੌ ਵੱਜ ਗਏ, ਹਲੇ ਦੋ ਤਿੰਨ ਮਿੰਟ ਹੋਰ ਲੱਗਣਗੇ, ਘੰਟਾ ਲੱਗੂ ਡੇਢ ਜਾਣ ਨੂੰ।
ਹਾਂ ਹਾਂ।